ਹਾਂ ਸਰ,
ਸਿੱਧੂ ਸਾਹਿਬ ਪਹੁੰਚੇ ਹੋ ਨੋਮੀਨੇਸ਼ਨ ਫਾਈਲ ਕਰਨ।
ਬੀਬੀ ਦੇ ਸੀ।
ਥੋੜਾ ਫਾਸਲੇ ਨਹੀਂ ਕਰ ਲਓ
ਬਠਿੰਡਾ ਤੋਂ ਜਿਹੜੇ ਕੈਂਡੀਡੇਟ ਆ, ਮੈਂ ਨੋਮੀਨੇਸ਼ਨ ਕੀਤੀ ਹੈ, ਤਾਂ ਉਹਨਾਂ ਨੂੰ ਸਪੋਰਟ ਦਾ ਭਰੋਸਾ ਦੇਣ ਲਈ।
ਥੋੜਾ ਜਿਹਾ ਫਾਸਲੇ।
ਇਨਸਾਫ ਦੀ ਗੱਲ ਬਾਰ ਬਾਰ ਚੱਕ ਰਹੇ ਹੋ ਮੂਸੇ ਵਾਲੇ ਦੀ, ਇਨਸਾਫ ਨਹੀਂ ਹੋ ਰਿਹਾ, ਪਾਰਲੀਮੈਂਟ 'ਚ ਗੱਲ ਹੋਣੀ ਚਾਹੀਦੀ ਹੈ।
ਹਾਂਜੀ, ਇਨਸਾਫ ਤਾਂ ਜਦੋਂ ਮਿਲ ਹੀ ਨਹੀਂ ਰਿਹਾ ਜੀ। ਮੈਂ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਕੇ ਹਟਿਆ ਵੀ ਦੋ ਸਾਲਾਂ ਦੇ ਵਿੱਚ ਮੈਨੂੰ ਫੈਸਲੇ ਵਰਗੀ ਖੁਸ਼ੀ ਹੋਈ ਹੈ ਵੀ ਮੇਰੇ ਕੇਸ ਦੇ ਵਿੱਚ ਚਾਰਜ ਫਰੇਮ ਹੋ ਗਏ। ਮੈਨੂੰ ਇਸ ਤਰ੍ਹਾਂ ਲੱਗਿਆ ਵੀ ਬਹੁਤ ਵੱਡੀ ਗੱਲ ਹੋ ਗਈ। ਨਹੀਂ ਤਾਂ ਇਸ- ਮੈਂ ਇੰਨਾ ਨਿਰਾਸ਼ ਸੀ ਇਸ ਗੱਲ ਤੋਂ ਲੈ ਕੇ ਵੀ ਸਤਾਈ ਦੋਸ਼ੀ ਆਈ ਵਾਰ ਇੱਕ ਅੱਧੀ ਐਪਲੀਕੇਸ਼ਨ ਕੋਈ ਲਾ ਦਿੰਦਾ, ਇੱਕ ਇੰਨਾ ਅਦਾਲਤ ਦਾ ਸਮਾਂ ਜਾਇਆ ਕਰ ਰਹੇ ਨੇ ਉਹ, ਤਾਂ ਕੇਸ ਲਟਕਦਾ ਲਟਕਦਾ ਦੋ ਸਾਲ ਲੰਘ ਗਏ। ਚੌਵੀ ਮਹੀਨਿਆਂ ਬਾਅਦ ਚਾਰਜ ਫਰੇਮ ਹੋਇਆ ਤੇ ਐਸ ਵੀਹ ਤੋਂ ਐਵੀਡੈਂਸ ਸਟਾਰਟ ਹੋ ਗਈ ਹੈ। ਸ਼ੁਕਰ ਹੈ ਪਰਮਾਤਮਾ।
ਸਰ, ਸਿੱਧੂ ਦੇ ਸਮਰਥਕ ਚਾਹੁੰਦੇ ਤੁਸੀਂ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਨਾ ਤੁਰੋ, ਪਰ ਅੱਜ ਤੁਸੀਂ ਇੱਥੇ ਵੀ ਆਏ ਹੋ, ਘਰੇ ਵੀ ਤੁਹਾਡੇ ਸਿੱਧੂ ਸਾਹਿਬ ਗਏ ਸੀ, ਕਿ ਸਮਰਥਕ ਇਸ ਗੱਲੋਂ ਖੁਸ਼ ਹੋਣਗੇ?
ਮੈਂ ਮੈਂ ਕਿਹਾ ਸੀ ਇਹ ਗੱਲ?
ਸਮਰਥਕ ਦੇ ਜਿਹੜੇ ਸੋਸ਼ਲ ਮੀਡੀਆ ਤੇ ਪੈਂਦੇ ਵੀ ਕਿਸੇ ਵੀ ਪਾਰਟੀ ਨਾਲ ਨਾ ਤੁਰਿਆ ਜਾਵੇ, ਕਿਉਂਕਿ ਪੂਰਨ ਇਨਸਾਫ ਵਾਲੇ ਨਹੀਂ ਮਿਲਿਆ।
ਨਹੀਂ ਬੇਟਾ, ਮੈਂ ਇੱਕ ਪੁਆਇੰਟ ਸੱਤ ਤਾਂ ਮੈਨੂੰ ਇੰਸਟਾ ਦੇ ਉੱਤੇ ਫੋਲੋ ਕਰਦੇ ਹਨ, ਫੇਸਬੁੱਕ ਤੇ ਵੀ ਇੱਕ ਬੇਟੀ ਕਹੀ ਹੈ, ਪਰੰਤੂ ਮੈਨੂੰ ਸਿੱਧੇ ਤੌਰ ਤੇ ਤਾਂ ਹਾਲੇ ਕਿਸੇ ਬੱਚੇ ਨੇ ਇਹ ਗੱਲ ਨਹੀਂ ਕਹੀ ਵੀ ਤੁਹਾਨੂੰ ਪਾਪਾ ਨਹੀਂ ਇਸ ਪਾਸੇ ਜਾਣਾ ਚਾਹੀਦਾ ਸੀ।
ਜੀ ਜੀ
ਪਰੰਤੂ ਠੀਕ ਹੈ, ਇਸ ਅਹ, ਮੇਰੇ ਨਾਲ ਜਿਹੜੇ ਜਿੰਨੇ ਸਾਡੇ ਚਾਹੁਣੇ ਜੁੜੇ, ਉਹ ਹਰ ਵਰਗ, ਹਰ ਧਰਮ, ਹਰ ਜਾਤ ਨਾਲ ਜੁੜੇ ਹੋਏ ਨੇ, ਉਹ ਕਿਸੇ ਦੇ ਵਿਚਾਰ ਵੱਖ ਹੋ ਸਕਦੇ ਆ। ਪਰੰਤੂ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਤੁਹਾਡੇ ਮਾਧਿਅਮ ਨਾਲ ਦਿਵਾਉਣਾ ਚਾਹੁੰਦਾ, ਮੈਂ ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਓ, ਮੈਂ ਉਹਨਾਂ ਵਿਕਣ ਵਾਲਿਆਂ ਚੋਂ ਨਹੀਂ ਹਾਂ। ਪਰੰਤੂ ਮੈਂ ਜਿਹੜੀ ਮੇਰੀ ਲਾਈਨ ਹੈ, ਮੈਨੂੰ ਲੱਗਿਆ ਵੀ ਇੱਥੇ ਜਦੋਂ ਮੈਂ ਸਾਰਿਆਂ ਨਾਲ ਦੋ ਸਾਲ ਦੇ ਵਿੱਚ ਮੈਂ ਕੋਈ ਦਰ ਨਹੀਂ ਛੱਡਿਆ। ਮੈਂ ਭਾਜਪਾ ਕੋਲੇ ਵੀ ਗਿਆ, ਮੈਂ ਆਮ ਆਦਮੀ ਪਾਰਟੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਤਾਂ ਮੇਰੇ ਮੱਥੇ ਨਹੀਂ ਲੱਗੇ। ਪਰੰਤੂ ਮੈਂ ਹਰ ਲੀਡਰ ਨੂੰ ਮਿਲਿਆ ਇਸ ਮਾਮਲੇ ਦੇ ਵਿੱਚ, ਤਾਂ ਮੈਂ ਸਾਰੀ ਚੀਜ਼ ਦਾ ਨਿਚੋੜ ਜਿਹਾ ਕੱਢ ਕੇ ਦੇਖਿਆ ਵੀ ਜੇ ਕੋਈ ਗੱਲ ਸਹੀ ਢੰਗ ਨਾਲ ਉੱਥੇ ਤੱਕ ਰੱਖੀ ਜਾ ਸਕਦੀ ਹੈ, ਤਾਂ ਮੈਨੂੰ ਇੱਥੇ ਥੋੜ੍ਹਾ ਜਿਹਾ ਵਿਸ਼ਵਾਸ ਜਿਹੜਾ ਵੱਧ ਗਿਆ, ਤਾਂ ਮੈਂ ਇਹਨਾਂ ਨਾਲ। ਪਰ ਇੱਥੇ ਮੈਂ ਆਲਰੇਡੀ ਪਹਿਲਾਂ ਵੀ ਹਾਂ ਵੀ ਇੱਕ ਨੰਬਰ ਤੋਂ ਤੇ ਉਹ ਕੋਈ ਗੱਲ ਹੁੰਦੀ, ਤੁਸੀਂ ਮੈਨੂੰ ਪੁੱਛੋ ਵੀ ਮੈਂ ਕਹਿੰਦਾ ਵੀ ਹੁਣ ਤਾਂ ਮੈਂ ਵੱਖ, ਕੱਲ੍ਹ ਹੁਣ ਮੈਂ ਇੱਧਰ ਆ ਗਿਆ, ਮੰਨ ਲਓ ਵੀ ਮੈਂ ਆਜ਼ਾਦ ਖੜਾ ਹੋ ਜਾਂਦਾ, ਤਾਂ ਮੈਂ ਕਹਿੰਦਾ ਵੀ ਮੈਂ ਆਜ਼ਾਦ ਖੜਾ, ਵੋਟਾਂ ਮੈਂ ਸਾਰੇ ਦੀ ਲੈਣਾ, ਉਸ ਤੋਂ ਮਗਰੋਂ ਜਿੱਤਣ ਤੋਂ ਬਾਅਦ ਕਹਿੰਦਾ ਹੁਣ ਮੈਂ ਫਲਾਣਾ। ਅਸੀਂ ਕਲੀਅਰ ਲਾਈਨ ਦਾ ਬੰਦਾ, ਮੈਂ ਜਿੱਥੇ ਖੜਾ, ਮੈਂ ਸੱਤਰ ਪਝੱਤਰ ਤੋਂ ਜਦੋਂ ਵੀ ਸਾਡੀ ਸੁੱਖ ਸੰਭਲੀ, ਮੈਂ ਕਾਂਗਰਸ ਨੂੰ ਵੋਟ ਕਰਦਾ ਰਿਹਾ, ਹੁਣ ਵੀ ਕਰ ਰਿਹਾ। ਤਾਂ ਮੇਰਾ ਜੇਠ ਨੇ ਵੀ ਵਿਧਾਨ ਸਭਾ ਕਾਂਗਰਸ ਦੀ ਸੀਟ ਲਈ ਹੈ, ਤੇ ਜੇ ਮੈਂ ਕਾਂਗਰਸ ਦੀ ਜੁਆਇਨ ਕਰਦਾ, ਮੈਨੂੰ ਤਾਂ ਕੋਈ ਗੁਨਾਹ ਨਹੀਂ ਜਾਂਦਾ।
ਫਿਊਚਰ 'ਚ ਇਲੈਕਸ਼ਨ ਲੜੋਗੇ ਜੀ ਕਦੇ? ਫਿਊਚਰ 'ਚ ਕਦੇ ਵੀ ਇਲੈਕਸ਼ਨ ਲੜੋਗੇ?
ਦੇਖੋ ਜੀ, ਹੁਣ ਮੇਰਾ ਜਿਹੜਾ ਮੇਨ ਮਕਸਦ ਹੈ ਉਹ ਇਲੈਕਸ਼ਨ ਲੜਨਾ ਨਹੀਂ ਸੀ, ਕਿਉਂਕਿ ਮੇਰੇ ਅੱਗੇ ਜਸਟਿਸ ਹੈ। ਮੈਂ ਜਸਟਿਸ ਨੂੰ ਸਮਾਂ ਤਾਂ ਹੀ ਦੇ ਪਾਊਂਗਾ ਜੇ ਮੈਂ ਫ੍ਰੀ ਰਹਿਣਾ ਉਸ ਟਾਈਮ। ਨੰਬਰ ਦੋ ਦੇ ਉੱਤੇ ਮੇਰੀ ਘਰੇਲੂ ਕੰਡੀਸ਼ਨ ਇਦਾਂ ਦੀ ਹੈ, ਛੋਟਾ ਜਿਹਾ ਬੱਚਾ ਹੈ, ਸਾਰੀ ਚੀਜ਼ ਸੰਭਾਲਣੀ ਮੇਰੇ ਲਈ ਪਹਿਲਾਂ, ਜੇ ਮੈਂ ਆਪਣਾ ਘਰ ਚੰਗੀ ਤਰ੍ਹਾਂ ਸੰਭਾਲੂੰਗਾ ਫਿਰ ਹੀ ਮੈਂ ਅੱਗੇ ਸਮਾਜ ਬਾਰੇ ਸੋਚਾਂਗਾ। ਤਾਂ ਪਹਿਲਾਂ ਮੈਨੂੰ ਆਪਣੇ ਪੈਰਾਂ ਤੇ ਖੜਨਾ, ਫਿਰ ਉਸ ਤੋਂ ਬਾਅਦ ਜੇ ਕੋਈ ਅਗਰ ਜਦੋਂ ਪੋਲੀਟੀਕਲ।